ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ। RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦਾ ਵੱਡਾ ਬਿਆਨ। ਕਿਹਾ, ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਸਰਕਾਰ। ਕੈਨੇਡਾ ਨੇ ਵੱਡੀ ਤਾਦਾਦ 'ਚ ਭਾਰਤੀਆਂ ਲਈ ਘਟਾਈ ਸਟੱਡੀ ਪਰਮਿਟ। ਪਿਛਲੀ ਤਿਮਾਹੀ 'ਚ 2022 ਦੇ ਮੁਕਾਬਲੇ 86% ਘੱਟ ਵੀਜ਼ੇ ਕੀਤੇ ਜਾਰੀ। ਕੈਨੇਡਾ ਦੇ ਮੰਤਰੀ ਨੇ ਫਿਲਹਾਲ ਵੀਜ਼ਾ ਗਿਣਤੀ 'ਚ ਵਾਧੇ ਦੀ ਸੰਭਾਵਨਾ ਤੋਂ ਕੀਤਾ ਇਨਕਾਰ। ਹੁਣ ਤੋਂ ਕਰੀਬ 1 ਘੰਟੇ ਬਾਅਦ Chandigarh ਦਾ INDIA ਗੱਠਜੋੜ ਦਾ ਟੈਸਟ। ਮੇਅਰ ਚੋਣ ਲਈ Congress ਆਮ ਆਦਮੀ ਪਾਰਟੀ ਅਲਾਇੰਸ ਦੀ ਬੀਜੇਪੀ ਨਾਲ ਸਿੱਧੀ ਟੱਕਰ। ਨਿਗਮ ਦਫ਼ਤਰ ਬਾਹਰ ਭਾਰੀ ਪੁਲਿਸ ਤੈਨਾਤ। ਹਰਸਿਮਰਤ ਬਾਦਲ ਦੇ ਤੱਕੜੀ ਵਾਲੇ ਬਿਆਨ ਦੇ ਬਹਾਨੇ ਸੀਐਮ ਮਾਨ ਨੇ ਐਸਜੀਪੀਸੀ ਪ੍ਰਧਾਨ ਤੋਂ ਮੰਗਿਆ ਜਵਾਬ। ਕਿਹਾ, ਅਕਾਲੀ ਦਲ ਬਾਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਦੱਸੇ ਜਾਣ ਤੇ ਦਿਓ ਜਵਾਬ। ਹਰਜਿੰਦਰ ਸਿੰਘ ਧਾਮੀ ਨੂੰ ਦੱਸਿਆ ਅਕਾਲੀ ਦਲ ਦਾ ਵਾਲੰਟੀਅਰ। ਕਪੂਰਥਲਾ 'ਚ ਬੇਅਦਬੀ ਦੇ ਸ਼ੱਕ 'ਚ ਮਾਰੇ ਗਏ ਸ਼ਖਸ ਦੀ ਹੋਈ ਪਛਾਣ। ਸੋਨੀਪਤ ਦੇ ਅਨਾਥ ਆਸ਼ਰਮ 'ਚ ਰਹਿੰਦਾ ਸੀਗਾ ਨੌਜਵਾਨ, ਦਿਮਾਗੀ ਤੌਰ ਤੇ ਦੱਸਿਆ ਜਾ ਰਿਹਾ ਪਰੇਸ਼ਾਨ। ਗੁਰਦੁਆਰੇ 'ਚ ਕਤਲ ਮਾਮਲੇ 'ਚ ਘੱਟ ਗਿਣਤੀ ਕਮਿਸ਼ਨ ਨੇ ਪੰਜਾਬ ਸਰਕਾਰ ਤੋਂ ਮੰਗਿਆ ਜਵਾਬ। ਇਕਬਾਲ ਸਿੰਘ ਲਾਲਪੁਰਾ ਨੇ ਚਿੱਠੀ ਲਿਖ ਕੇ ਚੁੱਕੇ ਸਵਾਲ। ਕਿਹਾ, ਦੋਸ਼ੀ ਨੂੰ ਅੰਦਰ ਮਾਰ ਕੇ ਗੁਰਦੁਆਰੇ ਦੀ ਪਵਿੱਤਰਤਾ ਨੂੰ ਕੀਤਾ ਗਿਆ ਭੰਗ। ਸਿੰਘ ਤੇ ਕੌਰ ਸਰਨੇਮ ਨੂੰ ਲੈ ਕੇ ਜੰਮੂ ਕਸ਼ਮੀਰ ਹਾਈ ਕੋਰਟ ਦੇ ਫੈਸਲੇ ਤੇ ਜਥੇਦਾਰ ਨੇ ਜਤਾਇਆ ਇਤਰਾਜ਼। ਬੋਲੇ, ਕਿਸੇ ਦੁਨਿਆਵੀ ਅਦਾਲਤ ਨੂੰ ਸਿੱਖ ਪਛਾਣ ਦੀ ਪਰਿਭਾਸ਼ਾ ਤੈਅ ਕਰਨ ਦਾ ਨਹੀਂ ਕੋਈ ਅਧਿਕਾਰ, ਤਾਂ ਕਾਨੂੰਨੀ ਮਾਹਰਾਂ ਤੋਂ ਰਾਏ ਲੈ ਕੇ ਉਚਿਤ ਕਦਮ ਚੁੱਕੇਗੀ ਐਸਜੀਪੀਸੀ। ਈਡੀ ਨੇ ਅੱਜ ਅਰਵਿੰਦ ਕੇਜਰੀਵਾਲ ਨੂੰ ਕੀਤਾ ਹੈ ਤਲਬ, ਪਰ ਸੂਤਰਾਂ ਮੁਤਾਬਿਕ ਪੇਸ਼ ਨਹੀਂ ਹੋਣਗੇ ਆਪ ਸੁਪਰੀਮੋ ਕੇਜਰੀਵਾਲ। ਅੱਜ ਗੋਆ ਦੌਰੇ ਤੇ ਜਾਣਗੇ ਕੇਜਰੀਵਾਲ ਤੇ ਸੀਐਮ ਮਾਨ। ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ 'ਚ ਅੱਜ ਹੋਵੇਗੀ ਸੁਣਵਾਈ। ਸੂਬਾ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਦਿੱਤੀ ਹੈ ਚੁਣੌਤੀ। ਡਰੱਗਸ ਕੇਸ 'ਚ ਅਦਾਲਤ ਨੇ ਖਹਿਰਾ ਨੂੰ ਦਿੱਤੀ ਹੈ ਬੇਲ। ਈਰਾਨ ਦੇ ਹਮਲੇ ਦਾ ਪਾਕਿਸਤਾਨ ਨੇ 24 ਘੰਟਿਆਂ ਬਾਅਦ ਦਿੱਤਾ ਜਵਾਬ। ਈਰਾਨ ਦੇ ਸਰਵਾਨ ਸ਼ਹਿਰ 'ਚ ਬਲੂਚ ਵੱਖਵਾਦੀਆਂ ਦੇ ਟਿਕਾਣੇ ਤੇ ਕੀਤਾ ਹਵਾਈ ਹਮਲਾ। ਮੰਗਲਵਾਰ ਨੂੰ ਈਰਾਨ ਨੇ ਪਾਕਿਸਤਾਨ ਤੇ ਕੀਤਾ ਸੀ ਏਅਰ ਸਟ੍ਰਾਈਕ। ਮੁੰਬਈ ਏਅਰਪੋਰਟ ਦੇ ਟਰਮੈਕ ਤੇ ਬੈਠੇ ਮੁਸਾਫਰਾਂ ਵੱਲੋਂ ਖਾਣਾ ਖਾਣ ਦੇ ਮਾਮਲੇ 'ਚ ਵੱਡਾ ਐਕਸ਼ਨ। ਇੰਡੀਗੋ ਏਅਰਲਾਈਨਸ ਤੇ ਲੱਗਿਆ 1 ਕਰੋੜ 20 ਲੱਖ ਰੁਪਏ ਦਾ ਜੁਰਮਾਨਾ। ਸਿਵਲ ਐਵੀਏਸ਼ਨ ਮਿਨਿਸਟਰੀ ਨੇ ਮੁੰਬਈ ਏਅਰਪੋਰਟ ਨੂੰ ਵੀ ਲਗਾਈ 60 ਲੱਖ ਰੁਪਏ ਦੀ ਪੈਨਲਟੀ। ਅੱਜ ਅਯੋਧਿਆ 'ਚ ਮੰਦਰ ਪਰਿਸਰ ਦੇ ਗਰਭਗ੍ਰਹਿ 'ਚ ਸਥਾਪਿਤ ਕੀਤੀ ਜਾਵੇਗੀ ਰਾਮ ਲੱਲਾ ਦੀ ਮੂਰਤੀ। ਮੰਦਰ 'ਚ ਵਿਸ਼ੇਸ਼ ਅਨੁਸ਼ਠਾਨ ਜਾਰੀ। 22 ਤਰੀਕ ਨੂੰ ਹੋਵੇਗੀ ਪ੍ਰਾਣ ਪ੍ਰਤਿਸ਼ਠਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲਟਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਤੇ ਅਹਿਮ ਖਬਰ ਦੇ ਨਾਲ, ਜੋ ਕਿ ਕਿਸਾਨਾਂ ਨਾਲ ਜੁੜੀ ਹੋਈ ਹੈ। ਦੱਸਦੇ ਕਿ ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ ਸਰਕਾਰ। ਕਾਬਲੇ ਗੌਰ ਹੈ ਕਿ RBI ਯਾਨੀ ਕਿ ਰਿਜ਼ਰਵ ਬੈਂਕ ਆਫ INDIA ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਨੇ ਇਸ ਬਾਬਤ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਕੇਂਦਰ ਸਰਕਾਰ। ਤੇ ਕਹਿ ਸਕਦੇ ਹਾਂ ਕਿ ਹੁਣ ਕਿਸਾਨਾਂ ਨੂੰ ਇਨਕਮ ਟੈਕਸ ਦੇਣਾ ਹੋਏਗਾ। ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ ਸਰਕਾਰ। ਦੱਸਦੇ ਕਿ ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਕੇਂਦਰ ਸਰਕਾਰ। ਤੇ RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਸਰਕਾਰ। ਤੇ ਆਸ਼ਿਮਾ ਗੋਇਲ ਦੇ ਵੱਲੋਂ ਆ ਵੱਡਾ ਬਿਆਨ ਦਿੱਤਾ ਗਿਆ ਹੈ। RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਨੇ ਆਸ਼ਿਮਾ ਗੋਇਲ, ਉਹਨਾਂ ਨੇ ਕਿਹਾ ਹੈ ਕਿ ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ ਸਰਕਾਰ। ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਤੇ ਵਿਚਾਰ ਕਰ ਸਕਦੀ ਹੈ ਕੇਂਦਰ ਸਰਕਾਰ। ਤੇ ਕੀ ਰਿਜ਼ਰਵ ਬੈਂਕ ਮੁਦਰਾ ਪਾਲਿਸੀ ਕਮੇਟੀ ਮੈਂਬਰ ਦਾ ਵੱਡਾ ਬਿਆਨ ਅਸੀਂ ਕਹਿ ਸਕਦੇ ਹਾਂ। ਇਸ ਦੇ ਵਿਚਾਲੇ ਵੱਡਾ ਸਵਾਲੀਆ ਨਿਸ਼ਾਨ ਕਿ ਕਿਸਾਨਾਂ ਨੂੰ ਹੁਣ ਇਨਕਮ ਟੈਕਸ ਦੇਣਾ ਪਏਗਾ, ਕਿਉਂਕਿ RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਜੋ ਅਮੀਰ ਕਿਸਾਨ ਨੇ ਉਹਨਾਂ ਨੂੰ ਇਨਕਮ ਟੈਕਸ ਦੇ ਦਾਇਰੇ 'ਚ ਲਿਆਉਣ ਦੀ ਤਿਆਰੀ ਕਰ ਸਕਦੀ ਹੈ ਕੇਂਦਰ ਸਰਕਾਰ।
ਦੇਖੋ ਕਿ 1 ਫਰਵਰੀ ਨੂੰ ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਣਾ ਵੈ, ਦੇਸ਼ ਦਾ ਬਜਟ ਜਿਹੜਾ ਵੈ ਉਹ ਆਉਣਾ ਵੈ, ਔਰ ਉਸ ਤੋਂ ਪਹਿਲਾਂ ਇਹ ਬਿਆਨ ਆਣਾ ਇਹ ਕਈ ਮਾਇਨੇ ਦੇ ਵਿੱਚ ਅਹਿਮ ਹੋ ਜਾਂਦਾ ਵੈ। ਦੂਸਰਾ ਇਹ ਵੀ ਹੈ ਕਿ ਕੀ ਕੇਂਦਰ ਸਰਕਾਰ ਲੋਕ ਸਭਾ ਚੋਣਾਂ ਦੇ ਜਿਸ ਦੌਰਾਨ, ਕਿਉਂਕਿ ਇਸੇ ਸਾਲ ਅਪ੍ਰੈਲ ਮਈ ਦੇ ਵਿੱਚ ਲੋਕ ਸਭਾ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਕੋਈ ਇਸ ਤਰੀਕੇ ਦਾ ਰਿਸਕ ਲੈ ਪਾਏਗਾ, ਔਰ ਕੀ ਇਸ ਦੇ ਲਈ ਕੋਈ ਕਮੇਟੀ ਬਣਾਉਣ ਦੀ ਪਲੈਨਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਔਰ ਇਸ ਕਮੇਟੀ ਦੇ ਵਿੱਚ ਕੀ ਕਿਸਾਨਾਂ ਨੂੰ ਸ਼ਾਮਲ ਕੀਤਾ ਜਾਏਗਾ? ਔਰ ਦੂਸਰਾ ਇਹ ਵੀ ਹੈ ਕਿ ਅਮੀਰ ਕਿਸਾਨਾਂ ਦੀ ਕੈਟਾਗਰੀ ਕੀ ਹੋਏਗੀ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਬਣਿਆ ਹੋਇਆ ਹੈ। ਔਰ ਅਜਿਹੇ 'ਚ ਕੇਂਦਰ ਸਰਕਾਰ ਜਦੋਂ ਤਿੰਨ ਖੇਤੀ ਕਾਨੂੰਨ ਲੈ ਕੇ ਆਇਆ ਸੀ ਤਾਂ ਉਸ ਵੇਲੇ ਅਸੀਂ ਦੇਖਿਆ ਸੀਗਾ ਕਿ 1 ਸਾਲ ਤੋਂ ਵੱਧ ਕਿਸਾਨਾਂ ਨੇ ਦਿੱਲੀ ਮੋਰਚਾ ਲਗਾਇਆ, ਨਾਰਾਜ਼ਗੀ ਵਿਅਕਤ ਹੋਈ ਔਰ ਉਸ ਤੋਂ ਬਾਅਦ ਕਾਨੂੰਨ ਜਿਹੜੇ ਨੇ ਉਹ ਵਾਪਸ ਲੈਣੇ ਪਏ ਸੀਗੇ। ਤਾਂ ਅਜਿਹੇ 'ਚ ਹੁਣ ਇਸ ਤਰੀਕੇ ਦਾ ਬਿਆਨ ਆਣਾ ਔਰ ਇਹ ਕਹਿਣਾ ਕਿ ਅਮੀਰ ਕਿਸਾਨਾਂ ਦੇ ਉੱਤੇ ਟੈਕਸ ਲਗਾਉਣ ਦੇ ਉੱਤੇ ਵਿਚਾਰ ਜਿਹੜੀ ਹੈ ਉਹ ਕਮੇਟੀ ਜਿਹੜੀ ਉਹ ਕਰ ਰਹੀ ਹੈ, ਕਈ ਮਾਇਨਿਆਂ ਦੇ ਵਿੱਚ ਅਹਿਮ ਹੋ ਜਾਂਦਾ। ਔਰ ਇਹ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ ਔਰ ਉਸ ਵੇਲੇ ਇੱਕ ਪੱਤਰਕਾਰ ਦੇ ਸਵਾਲ ਦੇ ਦੌਰਾਨ ਇਹ ਜਵਾਬ ਦਿੱਤਾ ਗਿਆ ਕਿ ਅਮੀਰ ਕਿਸਾਨਾਂ ਦੇ ਉੱਤੇ, ਕਿਉਂਕਿ ਇਹ ਇਸ ਦੇ ਪਿੱਛੇ ਇਹ ਵੀ ਵਜ੍ਹਾ ਜਿਹੜੀ ਗੋਇਲ ਵੱਲੋਂ ਦੱਸੀ ਗਈ ਸੀਗੀ ਕਿ ਕਿਉਂਕਿ ਕੇਂਦਰ ਸਰਕਾਰ ਦੀਆਂ ਕਈ ਸਾਰੀਆਂ ਸਕੀਮਾਂ ਨੇ ਜਿਹੜੇ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਕਈ ਸਾਰੀ ਸਬਸਿਡੀ ਦਿੱਤੀਆਂ ਜਾਂਦੀਆਂ ਨੇ ਔਰ ਇੱਕ ਵੱਡਾ ਖੇਤਰ ਹੈ ਕਿਸਾਨੀ ਦਾ, ਇੱਕ ਵੱਡਾ ਸੈਕਟਰ ਹੈ ਕਿਸਾਨੀ ਦਾ। ਤਾਂ ਅਜਿਹੇ 'ਚ ਹੁਣ ਕੀ ਅਮੀਰ ਕਿਸਾਨਾਂ ਦੇ ਉੱਤੇ ਕੇਂਦਰ ਸਰਕਾਰ ਟੈਕਸ ਲਗਾਉਣ ਦੇ ਉੱਤੇ ਵਿਚਾਰ ਕਰ ਰਹੀ ਹੈ, ਕਿ ਟੈਕਸ ਲਗਾਇਆ ਜਾਏਗਾ ਔਰ ਕੀ 2024 ਤੋਂ ਪਹਿਲਾਂ ਲਗਾਇਆ ਜਾਏਗਾ, ਇਹ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਇਸ ਵੇਲੇ ਬਣਿਆ ਹੋਇਆ ਹੈ।
ਪੰਕਜ, ਕੀ ਇਸ ਬਿਆਨ ਤੇ ਕਿਸਾਨ ਆਗੂਆਂ ਦਾ ਕਿਸੇ ਦਾ ਕੋਈ ਪ੍ਰਤੀਕਰਮ ਸਾਹਮਣੇ ਆਇਆ ਹੈ?
ਦੇਖੋ, ਥੋੜੀ ਦੇਰ ਪਹਿਲਾਂ ਕੁਝ ਕਿਸਾਨ ਲੀਡਰਾਂ ਨਾਲ ਗੱਲਬਾਤ ਹੋਈ ਸੀਗੀ ਔਰ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਇਸ ਤਰੀਕੇ ਦੀ ਕੋਈ ਪਲਾਨ ਕਰਦੀ ਹੈ ਜਾਂ ਇਸ ਤਰੀਕੇ ਨਾਲ ਵਿਚਾਰ ਕਰਦੀ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ। ਅਸੀਂ ਦਿੱਲੀ ਜਾ ਕੇ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਵਾ ਉਹ ਮੋਰਚਾ ਲਾਵਾਂਗੇ, ਕਿਉਂਕਿ ਕਿਸਾਨ ਦੇਸ਼ ਦਾ ਢਿੱਡ ਭਰਦਾ ਤੇ ਕਿਸਾਨ ਜਿਹੜਾ ਵਾ ਜਦੋਂ ਪੂਰੇ ਮੁਲਕ ਦੇ ਵਿੱਚ ਜਦੋਂ ਆਟੇ ਦੀ ਲੋੜ ਸੀਗੀ, ਕਣਕ ਦੀ ਲੋੜ ਸੀਗੀ, ਤਾਂ ਉਸ ਵੇਲੇ ਕਿਸਾਨਾਂ ਨੇ ਜਿਹੜਾ ਪੂਰੇ ਮੁਲਕ ਦਾ ਢਿੱਡ ਭਰਿਆ। ਤਾਂ ਅਜਿਹੇ 'ਚ ਕੇਂਦਰ ਸਰਕਾਰ ਜੇਕਰ ਇਸ ਤਰੀਕੇ ਦਾ ਜੇ ਕੋਈ ਰੋਡ ਮੈਪ ਲੈ ਕੇ ਆਂਦੀ, ਕੋਈ ਪਲਾਨ ਲੈ ਕੇ ਆਂਦੀ ਹੈ, ਤਾਂ ਫਿਰ ਅਸੀਂ ਡਟ ਕੇ ਇਸ ਗੱਲ ਦਾ ਵਿਰੋਧ ਕਰਾਂਗੇ।
ਜੀ ਪੰਕਜ, ਤੁਸੀਂ ਅਗਲੀ ਖਬਰ ਤੇ ਵੀ ਸਾਡੇ ਨਾਲ ਬਣੇ ਰਹੋ ਤੇ ਬਹੁਤ ਬਹੁਤ ਸ਼ੁਕਰੀਆ ਇਸ ਖਬਰ ਤੇ ਪੂਰੀ ਤਮਾਮ ਜਾਣਕਾਰੀ ਦੇਣ ਲਈ। ਤਾਂ ਅਮੀਰ ਕਿਸਾਨਾਂ ਤੇ ਇਨਕਮ ਟੈਕਸ ਲਗਾਉਣ ਦਾ ਵਿਚਾਰ ਕਰ ਸਕਦਾ ਹੈ ਕੇਂਦਰ, ਆ ਬਿਆਨ ਦਿੱਤਾ ਗਿਆ ਹੈ RBI ਦੀ ਮੁਦਰਾ ਪਾਲਿਸੀ ਕਮੇਟੀ ਦੀ ਮੈਂਬਰ ਆਸ਼ਿਮਾ ਗੋਇਲ ਦੇ ਵੱਲੋਂ ਕਿ ਵੱਡਾ ਸਵਾਲੀਆ ਨਿਸ਼ਾਨ ਕਿ ਕੇਂਦਰ ਦੇ ਵੱਲੋਂ ਕੋਈ ਕਮੇਟੀ ਬਣਾਈ ਗਈ ਸੀ, ਜੋ ਕਿ ਪ੍ਰੈਸ ਕਾਨਫਰੰਸ ਦੇ ਦੌਰਾਨ ਆਸ਼ਿਮਾ ਗੋਇਲ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਕਿ ਇਸ ਗੱਲ ਦੇ ਵੱਲ ਵਿਚਾਰ ਕੀਤਾ ਜਾ ਰਿਹਾ ਹੈ ਤੇ ਅਮੀਰ ਕਿਸਾਨਾਂ ਨੂੰ ਟੈਕਸ ਦਾਇਰੇ 'ਚ ਲਿਆਉਣ ਦੀ ਵਿਚਾਰ ਵੀ ਕਰ ਰਹੀ ਹੈ ਕੇਂਦਰ ਸਰਕਾਰ। ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਕੈਨੇਡਾ ਨੇ ਭਾਰਤ ਦੇ ਸਟੂਡੈਂਟਸ ਤੇ ਵੀਜ਼ਾ ਕਟਾਏ ਨੇ। ਦੱਸ ਕੇ ਪਿਛਲੀ ਤਿਮਾਹੀ 'ਚ 86% ਜੋ ਪਰਮਿਟ ਨੇ ਉਹ ਘੱਟ ਕੀਤੇ ਗਏ ਨੇ। 2022 ਦੇ ਮੁਕਾਬਲੇ ਚੌਥੀ ਤਿਮਾਹੀ 'ਚ 86% ਜੋ ਵੀਜ਼ਾ ਨੇ ਘੱਟ ਜਾਰੀ ਕੀਤੇ ਨੇ। ਦੱਸ ਕੇ 2022 ਦੀ ਚੌਥੀ ਤਿਮਾਹੀ 'ਚ 1,08,940 ਵੀਜ਼ਾ ਜਾਰੀ ਕੀਤੇ ਗਏ ਸੀ। ਜੇ ਅਸੀਂ ਗੱਲ ਕਰੀਏ 2022 ਪਿਛਲੇ ਸਾਲ ਦੀ, 2023 ਦੀ ਚੌਥੀ ਤਿਮਾਹੀ 'ਚ ਸਿਰਫ 14,910 ਸਟੂਡੈਂਟਸ ਵੀਜ਼ਾ ਹੀ ਜਾਰੀ ਕੀਤੇ ਗਏ ਨੇ ਤੇ ਕਾਫੀ ਜੋ ਹੈ ਡਿਫਰੈਂਸ ਨਜ਼ਰ ਆ ਰਿਹਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਦੱਸ ਕਿ ਗਿਣਤੀ 'ਚ ਵਾਧੇ ਦੀ ਫਿਲਹਾਲ ਸੰਭਾਵਨਾ ਨਹੀਂ ਦਿਖ ਰਹੀ। ਮਾਰਕ ਮਿਲਰ ਨੇ ਕਿਹਾ ਹੈ, ਉਹਨਾਂ ਨੇ ਕਿਹਾ ਹੈ ਕਿ ਭਾਰਤ ਨਾਲ ਸਾਡੇ ਰਿਸ਼ਤੇ ਪ੍ਰਭਾਵਿਤ ਹੋਏ ਨੇ, ਜਿਸ ਕਰਕੇ ਐਪਲੀਕੇਸ਼ਨਸ ਨੂੰ ਮਨਜ਼ੂਰੀ ਦੇਣ ਦੀ ਸਾਡੀ ਸਮਰੱਥਾ ਅੱਧੀ ਰਹਿ ਗਈ ਹੈ। ਹੁਣ ਕੈਨੇਡਾ ਦੇ 21 ਅਧਿਕਾਰੀ ਹੀ ਭਾਰਤ 'ਚ ਕੰਮ ਕਰ ਰਹੇ ਨੇ। ਭਾਰਤ ਦਾ ਸਟਾਫ ਕੈਨੇਡਾ 'ਚ ਪਹਿਲਾਂ ਤੋਂ ਘੱਟ ਸੀ ਤੇ ਡਿਪਲੋਮੈਟਸ ਨਾ ਹੋਣ ਕਰਕੇ ਸਟੂਡੈਂਟਸ ਨੇ ਕੈਨੇਡਾ 'ਚ ਪੜ੍ਹਾਈ ਨਾਲ ਜੁੜੀਆਂ ਜਾਣਕਾਰੀਆਂ ਨਹੀਂ ਮਿਲ ਸਕਦੀਆਂ। ਕੈਨੇਡਾ 'ਚ ਪੜ੍ਹਨ ਵਾਲੇ ਵਿਦਿਆਰਥੀਆਂ 'ਚ ਸਭ ਤੋਂ ਵੱਡੀ ਆਬਾਦੀ ਭਾਰਤੀਆਂ ਦੀ ਹੈ। ਅੱਤਵਾਦੀ ਨਿੱਜਰ ਕਤਲਕਾਂਡ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਹੈ ਉਹ ਵਧਿਆ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਲਗਾਤਾਰ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਦੋਵੇਂ ਦੇਸ਼ਾਂ ਦੇ ਰਿਸ਼ਤਿਆਂ 'ਚ ਜੋ ਤਲਖੀ ਵੇਖਣ ਨੂੰ ਮਿਲੀ ਸੀਗੀ, ਉਸ ਦਾ ਅਸਰ ਹੁਣ ਕਿਤੇ ਨਾ ਕਿਤੇ ਸਟੂਡੈਂਟਸ ਤੇ ਵਿਖਾਈ ਦੇ ਰਿਹਾ ਹੈ, ਜਿਨ੍ਹਾਂ ਦੀ ਚਾਹ ਸੀ ਕਿ ਬਾਹਰ ਜਾਣਾ ਔਰ ਪੜ੍ਹਨਾ।
ਨਿਸ਼ਚਿਤ ਤੌਰ ਤੇ, ਕਿਉਂਕਿ 2022 ਦੀ ਗੱਲ ਕੀਤੀ ਜਾਵੇ ਤਾਂ 1 ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਉਹ ਕੈਨੇਡਾ ਪੜ੍ਹਨ ਦੇ ਲਈ ਗਏ ਸੀਗੇ, ਉਹਨਾਂ ਨੂੰ ਸਟੱਡੀ ਵੀਜ਼ਾ ਜਿਹੜਾ ਉਹ ਦਿੱਤਾ ਗਿਆ ਸੀਗਾ। ਲੇਕਿਨ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਤਾਂ 14,000 ਦੇ ਕਰੀਬ ਜਿਹੜੇ ਵੀਜ਼ੇ ਨੇ ਉਹ ਸਟੂਡੈਂਟਸ ਨੂੰ ਦਿੱਤੇ ਗਏ ਨੇ। ਔਰ ਇਸ ਦੇ ਦੋ ਤਿੰਨ ਕਾਰਨ ਨੇ। ਇੱਕ ਤਾਂ ਅਹਿਮ ਇਸ ਕਰਕੇ ਵੀ ਹੋ ਜਾਂਦਾ ਹੈ ਕਿ ਜਿਹੜੇ ਡਿਪਲੋਮੈਟ ਨੇ, 41 ਡਿਪਲੋਮੈਟ ਜਿਹੜੇ ਨੇ ਉਹ ਭਾਰਤ ਤੋਂ ਘਟਾਏ ਗਏ ਸੀ, ਜਿਸ ਦੇ ਵਿੱਚ ਖਾਸ ਤੌਰ ਤੇ Chandigarh ਤੇ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਐਪਲੀਕੇਸ਼ਨ ਸਟੱਡੀ ਵੀਜ਼ੇ ਦੇ ਲਈ ਗਈਆਂ ਹੋਈਆਂ ਸੀ ਉਹ ਪੈਂਡਿੰਗ ਰਹਿ ਗਈਆਂ। ਬਹੁਤ ਸਾਰੇ ਸਟੂਡੈਂਟ ਜਿਹੜੇ ਨੇ ਉਹ ਕੈਨੇਡਾ ਨਹੀਂ ਜਾ ਸਕੇ। ਦੂਸਰਾ ਫੈਕਟਰ ਇਹ ਵੀ ਹੈ ਕਿ ਅੱਤਵਾਦੀ ਨਿੱਜਰ ਦੇ ਕਤਲ ਤੋਂ ਬਾਅਦ ਲਗਾਤਾਰ ਤਲਖੀ ਵਧੀ ਹੈ। ਅਸੀਂ ਕੈਨੇਡਾ ਦੇ ਵਿੱਚ ਦੇਖਿਆ ਹੈ ਕਿ ਜਿੱਥੇ ਉਹਨਾਂ ਨੇ ਫੀਸ ਜਿਹੜੀ ਉਹ ਡਬਲ ਕਰ ਦਿੱਤੀ ਜਿਹੜੇ ਵਿਦਿਆਰਥੀ ਨੇ। ਦੂਜਾ, ਮਾਰਕ ਮਿਲਰ ਨੇ ਪਿਛਲੇ ਦਿਨਾਂ 'ਚ ਇੱਕ ਬਿਆਨ ਵੀ ਇੱਕ ਇੰਟਰਵਿਊ ਦੌਰਾਨ ਦਿੱਤਾ ਸੀਗਾ ਕਿ ਅਸੀਂ ਸਟੂਡੈਂਟ ਦੇ ਉੱਤੇ ਕੈਪਿੰਗ ਵੀ ਜਿਹੜੀ ਹੈ ਉਹ ਕਰ ਰਹੇ ਹਾਂ, ਕੌਮਾਂਤਰੀ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਕੈਪਿੰਗ ਕਰ ਰਹੇ ਹਾਂ। ਤੀਸਰਾ ਇੱਕ ਵੱਡੀ ਵਜ੍ਹਾ ਇਹ ਵੀ ਹੈ ਕਿ ਜਿਹੜੇ ਕੋਵਿਡ ਦਾ ਦੌਰ ਸੀਗਾ, ਕੋਵਿਡ ਦੇ ਦੌਰ ਤੋਂ ਬਾਅਦ ਕੈਨੇਡਾ ਦੇ ਵਿੱਚ ਇੱਕ ਵੱਡੀ ਮੰਦੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ ਔਰ ਵੱਡੀ ਮੰਦੀ ਦੀ ਵਜ੍ਹਾ ਕਰਕੇ ਉੱਥੇ ਜਿਹੜੇ ਹਾਊਸ ਲੋਨ ਨੇ ਉਹਨਾਂ ਦੇ ਉੱਤੇ ਇੰਟਰਸਟ, ਉਹਨਾਂ ਦੇ ਉੱਤੇ ਵਿਆਜ ਜਿਹੜਾ ਵਾ ਉਹ ਵਧਾ ਦਿੱਤਾ ਗਿਆ। ਇਸ ਤੋਂ ਇਲਾਵਾ ਬੇਰੋਜ਼ਗਾਰੀ ਉੱਥੇ ਕਾਫੀ ਜ਼ਿਆਦਾ ਵਧੀ ਹੈ ਔਰ ਇਸੇ ਵਜ੍ਹਾ ਕਰਕੇ ਕਿਉਂਕਿ ਜਿਹੜੇ ਪੰਜਾਬ ਦੇ ਸਟੂਡੈਂਟ ਨੇ ਖਾਸ ਤੌਰ ਦੇ ਉੱਤੇ ਉਹ ਕੈਨੇਡਾ ਸਿਰਫ ਪੜ੍ਹਨ ਨਹੀਂ ਜਾਂਦੇ ਬਲਕਿ ਪੜ੍ਹਾਈ ਦੇ ਨਾਲ ਨਾਲ ਉੱਥੇ ਸੈਟਲ ਹੋਣਾ ਚਾਹੁੰਦੇ ਨੇ, ਉੱਥੇ ਕੰਮਕਾਰ ਕਰਨਾ ਚਾਹੁੰਦੇ ਨੇ। ਇਸ ਕਰਕੇ ਜਦੋਂ ਕੈਨੇਡਾ ਦੇ ਵਿੱਚ ਮੰਦੀ ਦਾ ਦੌਰ ਹੈ ਜਾਂ ਕੈਨੇਡਾ ਦੇ ਵਿੱਚ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ ਜਾਂ ਕੈਨੇਡਾ ਦੇ ਵਿੱਚ ਹੋਮ ਲੋਨ ਮਹਿੰਗੇ ਹੋ ਗਏ, ਤਾਂ ਉਹਨਾਂ ਨੇ ਰੁਖ ਜਿਹੜਾ ਵਾ ਉਹ ਨਿਊਜ਼ੀਲੈਂਡ ਦਾ ਔਰ ਇਸ ਦੇ ਨਾਲ ਨਾਲ ਆਸਟ੍ਰੇਲੀਆ ਦਾ ਵੀ ਜਿਹੜਾ ਵਾ ਉਹ ਕੀਤਾ ਵਾ। ਔਰ ਇਸੇ ਵਜ੍ਹਾ ਕਰਕੇ ਪਿਛਲੇ ਸਾਲ ਦੇ ਜਿਹੜੇ ਡਾਟਾ ਸਾਹਮਣੇ ਆਇਆ, 14,000 ਦੇ ਕਰੀਬ ਹੀ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਜਿਹੜਾ ਕੈਨੇਡਾ ਦਾ ਵੀਜ਼ਾ, ਸਟੱਡੀ ਵੀਜ਼ਾ ਜਿਹੜਾ ਉਹ ਮਿਲ ਸਕਿਆ ਵਾ ਔਰ 2022 ਦੇ ਵਿੱਚ 1 ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਉੱਥੇ ਪੜ੍ਹਨ ਗਏ ਸੀਗੇ।
ਜੀ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਕੈਨੇਡਾ ਨੇ ਭਾਰਤੀ ਸਟੂਡੈਂਟਸ ਦੇ ਵੀਜ਼ਾ ਘਟਾਏ ਨੇ, ਉਹਨਾਂ 'ਚ ਕਟੌਤੀ ਵੇਖੀ ਗਈ ਹੈ। ਇਸ ਵਿਚਾਲੇ ਕਾਫੀ ਡਿਫਰੈਂਸ ਵੇਖਿਆ ਜਾ ਸਕਦਾ ਹੈ। ਜੇ ਅਸੀਂ ਪਿਛਲੀ ਤਿਮਾਹੀ ਦੀ ਗੱਲ ਕਰੀਏ ਤੇ 86% ਜੋ ਵੀਜ਼ਾ ਪਰਮਿਟ ਨੇ ਉਹ ਜਾਰੀ ਕੀਤੇ ਗਏ ਨੇ। 2022 ਦੇ ਮੁਕਾਬਲੇ ਚੌਥੀ ਤਿਮਾਹੀ 'ਚ 86% ਘੱਟ ਵੀਜ਼ਾ ਦਿੱਤੇ ਗਏ ਨੇ। ਦੱਸ ਦਈਏ ਕਿ 2022 ਦੀ ਚੌਥੀ ਤਿਮਾਹੀ 'ਚ 1,08,940 ਵੀਜ਼ਾ ਜਾਰੀ ਕੀਤੇ ਗਏ ਸੀਗੇ, ਸਟੂਡੈਂਟਸ ਨੂੰ ਦਿੱਤੇ ਗਏ ਸੀਗੇ। ਤੇ ਹੁਣ ਜੇ ਅਸੀਂ ਪਿਛਲੇ ਸਾਲ 2023 ਦੀ ਗੱਲ ਕਰੀਏ, 2023 ਦੀ ਚੌਥੀ ਤਿਮਾਹੀ 'ਚ ਸਿਰਫ 14,910 ਸਟੂਡੈਂਟ ਵੀਜ਼ਾ ਹੀ ਜਾਰੀ ਕੀਤੇ ਗਏ।
ਹੁਣ ਗੱਲ ਕਰਾਂਗੇ ਸਿਟੀ ਬਿਊਟੀਫੁਲ Chandigarh ਦੀ। ਥੋੜੀ ਹੀ ਦੇਰ 'ਚ Chandigarh 'ਚ INDIA ਗੱਠਜੋੜ ਦਾ ਟੈਸਟ ਹੋਣ ਜਾ ਰਿਹਾ ਹੈ। ਦੱਸ ਕਿ ਥੋੜੀ ਹੀ ਦੇਰ 'ਚ Chandigarh Mayor ਦੀ ਚੋਣ ਹੋਏਗੀ। ਇਸ ਦੇ ਵਿਚਾਲੇ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। 11 ਵਜੇ VOTING ਹੋਣੀ ਹੈ। ਮਿਲ ਕੇ ਹੀ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਤੇ Congress. INDIA ਗੱਠਜੋੜ ਦੀ ਬੀਜੇਪੀ ਦੇ ਨਾਲ ਸਿੱਧੀ ਟੱਕਰ ਹੈ। ਨਿਗਮ ਦਫ਼ਤਰ ਦੇ ਬਾਹਰ ਭਾਰੀ ਪੁਲਿਸ ਬਲ ਦੀ ਤੈਨਾਤੀ ਵੀ ਕੀਤੀ ਗਈ ਹੈ ਤੇ ਥੋੜੀ ਹੀ ਦੇਰ 'ਚ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣ ਹੋਣ ਜਾ ਰਹੀ ਹੈ, ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਡਿਪਟੀ ਜੋ ਹੈ ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਸੀਨੀਅਰ ਡਿਪਟੀ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਸਿੱਧੀ ਟੱਕਰ ਹੈ। ਤੇ ਇਸ ਤੋਂ ਪਹਿਲਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਤੇ Congress ਇਕੱਠੇ ਹੋ ਕੇ ਗਠਬੰਧਨ 'ਚ ਆ ਚੋਣ ਉਹਨਾਂ ਦੇ ਵੱਲੋਂ ਲੜੀ ਜਾ ਰਹੀ ਹੈ। ਇਸ ਵਿਚਾਲੇ ਬੀਜੇਪੀ ਇਕੱਲੀ ਹੀ ਆ ਜੋ ਚੋਣ ਹੈ ਉਹ ਲੜ ਰਹੀ ਹੈ ਤੇ 35 ਵੋਟਾਂ ਨੇ, 35 ਕਾਉਂਸਲਰਸ ਨੇ। ਜੇ ਅਸੀਂ ਗਣਿਤ ਦੀ ਗੱਲ ਕਰੀਏ ਤੇ 13 ਆਮ ਆਦਮੀ ਪਾਰਟੀ ਦੇ ਕੋਲ ਨੇ, 7 Congress ਦੇ ਕੋਲ ਨੇ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਬੀਜੇਪੀ ਦੇ, ਬੀਜੇਪੀ ਕੋਲ 14 ਪਲੱਸ 1 ਐਮਪੀ ਕਿਰਨ ਖੇਰ ਦੀ ਵੋਟ ਹੈ ਤੇ ਇਸ ਦੇ ਵਿਚਾਲੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਵੀ ਕਾਉਂਸਲਰ ਹੈ। ਤੇ Chandigarh Mayor ਦੀ ਸਿੱਧੀ ਜੰਗ ਹੋਣ ਜਾ ਰਹੀ ਹੈ। ਸੀਨੀਅਰ ਡਿਪਟੀ ਮੇਅਰ ਦੀ ਜੇ ਅਸੀਂ ਗੱਲ ਕਰੀਏ ਤੇ ਗੁਰਪ੍ਰੀਤ ਸਿੰਘ ਗਾਵੀ ਵਰਸਸ ਕੁਲਦੀਪ ਸਿੰਘ ਸੰਧੂ ਹੈ, ਬੀਜੇਪੀ ਦੇ ਉਮੀਦਵਾਰ ਨੇ ਸੀਨੀਅਰ ਡਿਪਟੀ ਮੇਅਰ ਦੇ ਲਈ। ਗ੍ਰਾਫਿਕਸ ਜ਼ਰੀਏ ਤੁਹਾਨੂੰ ਦੱਸ ਰਹੇ ਹਾਂ, ਡਿਪਟੀ ਮੇਅਰ ਦੀ ਚੋਣ ਦੇ ਲਈ ਨਿਰਮਲਾ ਦੇਵੀ Congress ਤੋਂ ਉਮੀਦਵਾਰ ਨੇ। ਇਸ ਵਿਚਾਲੇ ਵਰਸਸ ਰਜਿੰਦਰ ਸ਼ਰਮਾ, ਯਾਨੀ ਕਿ Congress ਤੇ ਆਮ ਆਦਮੀ ਪਾਰਟੀ ਮਿਲਕਰ ਆ ਚੋਣ ਲੜ ਰਹੇ ਨੇ। ਤੇ Congress ਤੇ ਆਮ ਆਦਮੀ ਪਾਰਟੀ ਦਾ ਜੇ ਅਸੀਂ ਗੱਲ ਕਰੀਏ ਤੇ ਜੋ ਆਮ ਆਦਮੀ ਪਾਰਟੀ ਦਾ ਮੇਅਰ ਬਣਾਇਆ ਜਾਏਗਾ, ਇਸ ਦੇ ਵਿਚਾਲੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ Congress ਦੇ ਉਮੀਦਵਾਰ ਐਲਾਨੇ ਗਏ ਨੇ। ਤੇ Chandigarh Mayor ਦੀ ਚੋਣ ਹੈ ਸਿੱਧੀ। ਦੱਸ ਦਈਏ ਕਿ ਇਸ ਵਿਚਾਲੇ ਗੁਰਪ੍ਰੀਤ ਸਿੰਘ ਗਾਵੀ ਵਰਸਸ ਕੁਲਦੀਪ ਸਿੰਘ ਸੰਧੂ ਨਜ਼ਰ ਆਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਮੌਜੂਦ ਨੇ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਦੇ ਬਾਹਰੋਂ। ਮਨੋਜ, ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ। 2024 ਲੋਕ ਸਭਾ ਚੋਣਾਂ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤੇ ਸਿੱਧਾ ਸਿੱਧਾ ਜੋ INDIA ਗੱਠਜੋੜ ਹੈ, ਅਲਾਈਅੰਸ ਹੈ, ਉਸ ਦਾ ਟੈਸਟ ਹੈ। INDIA ਗੱਠਜੋੜ ਵਰਸਸ ਬੀਜੇਪੀ, ਕੀ ਤਸਵੀਰ ਹੈ?
ਦੇਖੋ ਸਰਬਜੋਤ, ਬਿਲਕੁਲ ਬਹੁਤ ਹੀ ਇੰਟਰਸਟਿੰਗ ਅੱਜ ਦਾ ਮੇਅਰ ਇਲੈਕਸ਼ਨ ਹੋਣ ਵਾਲਾ ਹੈ ਔਰ ਕਾਊਂਟਡਾਊਨ ਬਿਲਕੁਲ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੈ, ਲੇਕਿਨ ਉਸ ਤੋਂ ਪਹਿਲਾਂ ਦੀ ਤਸਵੀਰਾਂ ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੇ ਸਵੇਰ ਤੋਂ ਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪੁਲਿਸ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਹੈ ਉਹ ਮੇਨਟੇਨ ਰਹੇ। ਇਸ ਕਰਕੇ 600 ਤੋਂ ਵੀ ਵੱਧ ਪੁਲਿਸ ਕਰਮੀ ਇੱਥੇ ਫੋਰਸ ਲਾਈ ਗਈ ਹੈ, ਐਕਸਟਰਾ ਪੈਰਾਮਿਲਟਰੀ ਫੋਰਸਿਸ ਲਾਈ ਗਈ ਹੈ। ਦੂਜੇ ਪਾਸੇ 144 ਧਾਰਾ ਵੀ ਇੱਥੇ ਲਾ ਦਿੱਤੀ ਗਈ ਹੈ। ਹੁਣ ਜਿਹੜੇ ਕਾਉਂਸਲਰਸ ਨੇ, ਅਧਿਕਾਰੀ ਨੇ, ਉਹ ਹੁਣ ਆਣਾ ਵੀ ਸ਼ੁਰੂ ਹੋ ਰਹੇ ਨੇ। ਤਸਵੀਰਾਂ ਲਗਾਤਾਰ ਤੁਸੀਂ ਵੇਖ ਰਹੇ ਹੋ ਕਿਉਂਕਿ ਪੂਰਾ ਬੈਰੀਕੇਟਿੰਗ ਕਰ ਦਿੱਤੀ ਗਈ ਹੈ, ਯਾਨੀ ਕਿ ਪੂਰਾ ਬੈਰੀਕੇਟਿੰਗ ਕਰਕੇ ਖੁਦ ਐਸਐਸਪੀ, ਐਸਪੀ, ਸੀਨੀਅਰ ਅਧਿਕਾਰੀ ਇੱਥੇ ਮੌਜੂਦ ਹੈ। ਕਿਸੇ ਨੂੰ ਵੀ ਬਿਨਾਂ ਪਾਸ ਤੋਂ ਵੈਰੀਫਾਈ ਕਰਨ ਤੋਂ ਬਾਅਦ ਹੀ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਅੰਦਰ ਵੈਸੇ ਕਿਸੇ ਨੂੰ ਅਲਾਉਡ ਨਹੀਂ ਕੀਤਾ ਗਿਆ, ਇਹ ਪਹਿਲਾਂ ਵੀ ਕਲੀਅਰ ਕਰ ਚੁੱਕੇ ਨੇ ਐਸਐਸਪੀ Chandigarh. ਇਸ ਤੋਂ ਇਲਾਵਾ ਅੱਜ ਜਿਹੜਾ ਮੇਅਰ Chandigarh ਦੇ ਲੋਕਾਂ ਨੂੰ ਮਿਲਣ ਵਾਲਾ ਹੈ, ਹੁਣ ਦੇਖਣਾ ਹੋਵੇਗਾ, ਬੜਾ ਹੀ ਇੰਟਰਸਟਿੰਗ ਹੈ ਕਿ Chandigarh ਦਾ ਮੇਅਰ ਕੌਣ ਸੀ ਪਾਰਟੀ ਦਾ ਬਣਦਾ ਹੈ, ਕਿਉਂਕਿ ਇਹ ਪਹਿਲਾ ਕਹਿ ਸਕਦੇ ਹਾਂ ਕਿ ਪਹਿਲਾ ਇਹ ਟੈਸਟ ਹੈ, ਇਹ INDI ਦਾ ਜਿਹੜਾ INDIA ਗਠਬੰਧਨ ਦਾ ਜਿਹੜਾ ਟੈਸਟ ਹੈ। 13 ਆਮ ਆਦਮੀ ਪਾਰਟੀ ਪਲੱਸ 7 Congress, ਯਾਨੀ ਕਿ ਟੋਟਲ ਹੋ ਗਏ 20 ਵੋਟ ਨੇ। ਦੂਜੇ ਪਾਸੇ 14 ਪਲੱਸ 1, ਯਾਨੀ ਕਿ 14 ਕਾਉਂਸਲਰ ਬੀਜੇਪੀ ਦੇ ਤੇ ਇੱਕ ਐਮਪੀ ਦਾ ਵੋਟ ਹੈ, 15 ਤੇ ਦੂਜੇ ਪਾਸੇ 20। ਹਾਲਾਂਕਿ ਆਮ ਆਦਮੀ ਪਾਰਟੀ ਸਾਫ਼ ਤੌਰ ਤੇ ਕਹਿੰਦੀ ਨਜ਼ਰ ਆ ਰਹੀ ਕਿ ਇਸ ਵਾਰ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੂਗਾ। ਦੂਜੇ ਪਾਸੇ ਬੀਜੇਪੀ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਸਾਡਾ ਹੀ ਮੇਅਰ ਬਣੂਗਾ, ਜਿਸ ਕਰਕੇ ਕਾਫੀ ਇੰਟਰਸਟਿੰਗ ਹੋ ਜਾਂਦਾ ਹੈ। ਹਾਲਾਂਕਿ ਦੂਜੇ ਪਾਸੇ Chandigarh ਪੁਲਿਸ ਜ਼ਰੂਰ ਇਹ ਕਹਿੰਦੀ ਨਜ਼ਰ ਆ ਰਹੀ ਕਿ ਕੋਈ ਵੀ ਸਪੋਰਟਰ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰਦਾ ਜਾਂ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਹੁੰਦੀ ਹੈ, ਨਾਅਰੇਬਾਜ਼ੀ ਹੁੰਦੀ ਹੈ, ਤਾਂ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਹੋਏਗਾ। ਹਾਲਾਂਕਿ ਅੰਦਰ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ ਹੈ, ਇਸ ਕਰਕੇ ਪੂਰੀ ਬੈਰੀਕੇਟਿੰਗ, ਪੂਰਾ ਸੀਲ ਕਰ ਦਿੱਤਾ ਗਿਆ। ਇਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਪੂਰਾ ਹਾਲਾਂਕਿ ਬੈਰੀਕੇਟਿੰਗ ਲਾ ਦਿੱਤੇ ਗਏ ਹੈ, ਹੋਰ ਵੀ ਬੈਰੀਕੇਟਿੰਗ ਇੱਥੇ ਲਾਏ ਜਾ ਰਹੇ ਨੇ, ਯਾਨੀ ਕਿ ਅੰਦਰ ਜਾਣ ਦੀ ਪਰਮਿਸ਼ਨ ਕਿਸੇ ਬਾਹਰ ਬੰਦੇ ਨੂੰ ਜਾਂ ਸਪੋਰਟਰ ਨੂੰ ਨਹੀਂ ਹੈ। ਇਹ ਬਹੁਤ ਹੀ ਕਲੀਅਰ ਪਹਿਲਾਂ ਹੀ ਪੁਲਿਸ ਕਰ ਚੁੱਕੀ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਕੋਈ ਖਰਾਬ ਨਾ ਹੋਵੇ ਲਾਅ ਐਂਡ ਆਰਡਰ ਜਾਂ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਨਾ ਹੋਵੇ, ਕਿਉਂਕਿ 2 ਦਿਨ ਪਹਿਲਾਂ ਸਰਬਜੋਤ ਅਸੀਂ ਦੇਖਿਆ ਸੀਗਾ ਕਿ ਕਾਫੀ ਨਗਰ ਨਿਗਮ ਦੇ ਅੰਦਰ ਹੰਗਾਮਾ ਹੋਇਆ ਸੀਗਾ। ਬਾਹਰ ਦੇ ਸਪੋਰਟਰ ਇੱਥੇ ਪਹੁੰਚ ਕੇ ਉਹਨਾਂ ਨੇ ਹੰਗਾਮਾ ਕੀਤਾ ਸੀ, ਜਿਸ ਕਰਕੇ ਪੁਲਿਸ ਨੂੰ ਇੱਕ ਵੱਡਾ ਐਕਸ਼ਨ ਜਿਹੜਾ ਹੈ ਉਹ ਜ਼ਰੂਰ ਲੈਣਾ ਪੈ ਰਿਹਾ ਹੈ। ਲਾਅ ਐਂਡ ਆਰਡਰ ਨੂੰ ਮੱਦੇਨਜ਼ਰ, ਲਾਅ ਐਂਡ ਆਰਡਰ ਦੇ ਮੱਦੇਨਜ਼ਰ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਮੀਟਿੰਗਸ ਦਾ ਦੌਰ ਵੀ ਚੱਲਿਆ, ਸੀਨੀਅਰ ਅਧਿਕਾਰੀਆਂ ਦੀ ਗੱਲਬਾਤ ਹੋਈ ਹੈ, ਆਪਸ 'ਚ ਗੱਲਬਾਤ ਹੋਈ ਹੈ ਔਰ ਮਕਸਦ ਇਹੀ ਹੈ ਕਿ ਲਾਅ ਐਂਡ ਆਰਡਰ ਜਿਹੜਾ ਉਹ ਮੇਨਟੇਨ ਰਹੇ। ਇਸ ਕਰਕੇ ਪੁਲਿਸ ਫੋਰਸ ਔਰ ਖੁਦ ਸੀਨੀਅਰ ਅਫਸਰ ਇੱਥੇ ਮੌਕੇ ਤੇ ਨੇ। ਤਾਂ ਕਹਿ ਸਕਦੇ ਕੁਝ ਹੀ ਦੇਰ ਬਾਅਦ, ਯਾਨੀ 11 ਵਜੇ ਤੋਂ ਸ਼ੁਰੂ ਇੱਥੇ ਮੇਅਰ ਦਾ ਇਲੈਕਸ਼ਨ ਦਾ ਪ੍ਰੋਸੈਸ ਹੈ ਉਹ ਸ਼ੁਰੂ ਹੋ ਜਾਏਗਾ। ਘੰਟੇ ਤੱਕ ਮੇਅਰ ਜਿਹੜਾ ਹੈ ਉਹ ਸਿਲੈਕਟ ਹੋ ਜਾਏਗਾ, ਕਿਉਂਕਿ ਬੈਲਟ ਪੇਪਰ ਤੋਂ ਇਹ ਇਲੈਕਸ਼ਨ ਹੋਣਾ ਹੈ। ਮੇਅਰ ਸਭ ਤੋਂ ਪਹਿਲਾਂ ਮੇਅਰ ਦਾ, ਉਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ, ਉਸ ਤੋਂ ਬਾਅਦ ਡਿਪਟੀ ਮੇਅਰ, ਯਾਨੀ ਕਿ ਮੇਅਰ ਦੇ ਜਿਹੜੇ ਕੈਂਡੀਡੇਟ ਨੇ ਮਨੋਜ ਸੋਨਕਰ ਬੀਜੇਪੀ ਤੋਂ, ਦੂਜੇ ਪਾਸੇ ਕੁਲਦੀਪ ਟੀਟਾ ਆਮ ਆਦਮੀ ਪਾਰਟੀ ਪਲੱਸ Congress ਤੋਂ। ਤੇ ਹੁਣ ਦੇਖਣਾ ਹੋਵੇਗਾ ਕਿਉਂਕਿ ਸੀਨੀਅਰ ਡਿਪਟੀ ਮੇਅਰ Congress ਦੇ ਨੇ ਗੁਰਪ੍ਰੀਤ ਸਿੰਘ ਗਾਬੀ, ਨਿਰਮਲਾ ਦੇਵੀ ਡਿਪਟੀ ਮੇਅਰ ਦੂਜੇ ਪਾਸੇ ਬੀਜੇਪੀ ਦੇ। ਤਾਂ ਬਹੁਤ ਹੀ ਇੰਟਰਸਟਿੰਗ ਇਹ ਪੂਰਾ ਗੱਠਜੋੜ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਔਰ ਧੀਰੇ ਧੀਰੇ ਇੱਥੇ ਸਪੋਰਟਰਸ ਵੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਥੋੜੀ ਜਿਹੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਆਮ ਆਦਮੀ ਪਾਰਟੀ ਦੇ ਵੀ ਇੱਥੇ ਜਿਹੜੇ ਲੀਡਰ ਨੇ, ਲੋਕਲ ਲੀਡਰ ਨੇ ਪ੍ਰੇਮ ਗਰਗ, ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਦੂਜੇ ਪਾਸੇ Congress ਦੇ ਵੀ ਇੱਥੇ ਪਹੁੰਚ ਰਹੇ ਨੇ, ਬੀਜੇਪੀ ਦੇ ਸਪੋਰਟਰਸ ਇੱਥੇ ਪਹੁੰਚ ਰਹੇ ਨੇ ਆਪਣੇ। ਹਾਲਾਂਕਿ ਹਜੇ ਤੱਕ ਕਿਸੇ ਨੂੰ ਐਂਟਰੀ ਨਹੀਂ ਦਿੱਤੀ ਗਈ ਹੈ, ਐਂਟਰੀ ਨਹੀਂ ਦਿੱਤੀ ਗਈ ਹੈ। ਦੂਜੇ ਪਾਸੇ ਕਿਉਂਕਿ ਪੁਲਿਸ ਨੇ ਬੈਰੀਕੇਟਿੰਗ ਪੂਰੇ ਚਾਰੋਂ ਪਾਸੇ ਬੈਰੀਕੇਟਿੰਗ ਕੀਤੀ ਹੈ, ਮਕਸਦ ਇਹੀ ਹੈ। ਹਾਲਾਂਕਿ ਆਵਾਜਾਈ ਜ਼ਰੂਰ ਅੱਜ ਬੰਦ ਕੀਤੀ ਗਈ ਹੈ ਇੱਥੇ ਦੀ, ਨਗਰ ਨਿਗਮ ਦੇ ਬਾਹਰ ਦੀ ਆਵਾਜਾਈ ਇਸ ਕਰਕੇ ਬੰਦ ਕੀਤੀ ਗਈ ਹੈ ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਹੱਲਾ ਹੋਣਾ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਮੌਬ ਇਕੱਠਾ ਨਾ ਹੋਵੇ, ਕੋਈ ਲੋਕ ਇੱਥੇ ਇਕੱਠੇ ਨਾ ਹੋਣ ਜਾਂ ਸਮਰਥਕ ਜਿਹੜੇ ਸਪੋਰਟਰਸ ਨੇ ਉਹ ਇੱਥੇ ਇਕੱਠ ਨਾ ਹੋਣ। ਇਸੇ ਕਰਕੇ ਪੂਰਾ ਅਰੇਂਜਮੈਂਟਸ ਪੁਲਿਸ ਵੱਲੋਂ ਕੀਤਾ ਗਿਆ ਹੈ ਔਰ ਦੂਜੇ ਪਾਸੇ ਪ੍ਰਸ਼ਾਸਨ ਦੇ ਨਾਲ ਜ਼ਰੂਰ ਇਹ ਤਾਲਮੇਲ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਜੇ ਖਰਾਬ ਨਾ ਹੋ, ਉਸ ਦੀ ਜ਼ਿੰਮੇਵਾਰੀ, ਹਾਲਾਂਕਿ ਹਾਈ ਕੋਰਟ ਵੀ ਕੱਲ ਕਹਿ ਚੁੱਕਿਆ ਕਿ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ Chandigarh ਪੁਲਿਸ ਦੀ ਹੈ ਔਰ Chandigarh ਪੁਲਿਸ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਪੂਰੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਇਹ ਪੂਰੇ ਇਲੈਕਸ਼ਨ ਕਰਾਏ ਜਾਏ। ਤਾਂ ਅੱਜ ਕਹਿ ਸਕਦੇ ਹਾਂ ਕਿ 2 ਵਜੇ ਤੱਕ, 2 ਤੋਂ 3 ਵਜੇ ਦੇ ਵਿੱਚ ਵਿੱਚ ਪੂਰਾ ਕਲੀਅਰ ਹੋ ਜਾਏਗਾ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਜਿਹੜੇ ਅੱਜ ਲੋਕਾਂ ਨੂੰ ਨਇਆ ਮੇਅਰ, ਨਇਆ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਮਿਲਣ ਵਾਲਾ ਹੈ। ਤਾਂ ਉਸ ਕਰਕੇ
ਜੀ ਮਨੋਜ, ਤੁਸੀਂ ਸਾਨੂੰ ਤਸਵੀਰਾਂ ਵਿਖਾਉਂਦੇ ਰਹੋ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਅਮਨ ਭਾਰਦਵਾਜ ਮੇਰੇ ਨਾਲ ਲਾਈਵ ਮੌਜੂਦ ਨੇ ਮਿਊਨਿਸਪਲ ਕਾਰਪੋਰੇਸ਼ਨ ਦਫ਼ਤਰ ਦੇ ਬਾਹਰੋਂ। ਅਮਨ, ਸਮੀਕਰਨ ਸਭ ਦੇ ਸਾਹਮਣੇ ਨੇ, ਕਿਸ ਦਾ ਪਲੜਾ ਭਾਰੀ ਹੈ, ਕਿਸ ਦਾ ਨਹੀਂ ਹੈ, ਪਰ ਬੀਜੇਪੀ ਫਿਰ ਵੀ is quite confident ਕਿ ਮੇਅਰ ਤੇ ਸਾਡਾ ਹੀ ਬਣੇਗਾ। ਕੀ ਫੈਕਟਰਸ ਨੇ ਜੋ ਬੀਜੇਪੀ ਨੂੰ ਕਹਿ ਰਹੇ ਨੇ ਕਿ ਉਹ ਕੌਨਫੀਡੈਂਟ ਨਹੀਂ ਨਜ਼ਰ ਆ ਰਹੀ ਹੈ?
ਸਰਬਜੋਤ, ਜੇਕਰ ਤੁਸੀਂ ਸਵਾਲ ਆਪਣਾ ਦੁਬਾਰਾ ਰਿਪੀਟ ਕਰ ਸਕੋ ਤਾਂ ਇੱਕ ਵਾਰ ਕੀ ਸਵਾਲ ਕੀ ਸੀਗਾ, ਇੱਕ ਵਾਰ ਦੁਬਾਰਾ ਤੋਂ, ਕਿਉਂਕਿ ਇੱਥੇ ਤਸਵੀਰ ਜੀ।
ਜੀ ਅਮਨ, ਜੀ। ਕਿ ਸਮੀਕਰਨ ਸਭ ਦੇ ਸਾਹਮਣੇ ਨੇ ਕਿ ਕਿਸ ਦਾ ਪਲੜਾ ਭਾਰੀ ਹੈ, ਕਿਸ ਦਾ ਨਹੀਂ ਹੈ, ਪਰ ਬੀਜੇਪੀ is quite confident ਕਿ ਸਾਡਾ ਹੀ ਮੇਅਰ ਬਣੇਗਾ। ਕੀ ਫੈਕਟਰਸ ਨੇ ਜੋ ਬੀਜੇਪੀ ਨੂੰ ਇੰਨਾ ਕੌਨਫੀਡੈਂਟ ਦਿਖਾ ਰਹੇ ਨੇ?
ਇੱਕ ਚੀਜ਼ ਹੈ ਕਿ ਬੀਜੇਪੀ ਇਹਨਾਂ ਚੋਣਾਂ ਨੂੰ ਲੈ ਕੇ ਆਪਣੀ ਈਗੋ ਦੀ ਲੜਾਈ ਜ਼ਰੂਰ, ਸਰਬਜੋਤ, ਸਮਝਦੀ ਹੈ। ਚਾਹੇ ਗੱਲ ਇਲੈਕਸ਼ਨ ਐਮਸੀ ਚੋਣਾਂ ਦੀ, ਪਾਰਲੀਮੈਂਟ ਚੋਣਾਂ ਦੀ ਹੋਵੇ, ਵਿਧਾਨ ਸਭਾ ਚੋਣਾਂ ਦੀ ਹੋਵੇ, ਤਾਂ ਬੀਜੇਪੀ ਪੋਲੀਟੀਕਲੀ ਇਸ ਨੂੰ ਆਪਣੀ ਪੋਲੀਟੀਕਲ ਈਗੋ ਜ਼ਰੂਰ ਸਮਝਦੀ ਹੈ ਕਿ ਇਨ ਚੀਜ਼ਾਂ ਤੇ ਬੀਜੇਪੀ ਜੇ ਹਾਰਦੀ ਹੈ ਤਾਂ ਉਹ ਇੱਕ ਪੋਲੀਟੀਕਲ ਈਗੋ ਬੀਜੇਪੀ ਦੀ ਬਣ ਜਾਂਦੀ ਹੈ। ਔਰ ਖਾਸ ਕਰਕੇ Chandigarh ਯੂਟੀ ਹੈ, ਇੱਥੇ ਜੇਕਰ, ਔਰ ਪੰਜਾਬ ਹਰਿਆਣਾ ਦੀ ਰਾਜਧਾਨੀ ਹੈ, ਤਾਂ ਇੱਥੇ ਜੇਕਰ ਆਮ ਆਦਮੀ ਪਾਰਟੀ ਜਾਂ Congress ਮਿਲ ਕੇ ਇਸ ਤਰੀਕੇ ਦੀ ਸਟ੍ਰੈਟਜੀ ਬਣਾਉਣੇ ਤੇ ਕਾਮਯਾਬ ਹੁੰਦੇ ਨੇ ਤਾਂ ਉਸ ਦਾ ਸਾਈਕੋਲੋਜੀਕਲ ਅਸਰ ਬਹੁਤ ਜ਼ਿਆਦਾ ਹੈ ਪੰਜਾਬ ਲਈ, ਹਰਿਆਣੇ ਲਈ ਔਰ ਖਾਸ ਕਰਕੇ ਯੂਟੀ Chandigarh ਲਈ। ਇੱਕ ਸਾਈਕੋਲੋਜੀਕਲ ਮੈਸੇਜ ਜ਼ਰੂਰ ਜਾਏਗਾ ਕਿ ਆਮ ਆਦਮੀ ਅਤੇ Congress ਨੇ ਮਿਲ ਕੇ ਬੀਜੇਪੀ ਨੂੰ ਹਰਾਤਾ, ਤਾਂ ਉਹ ਇੱਕ ਸਟੇਟਮੈਂਟ ਨਾ ਬਣੇ, ਇੱਕ ਸਾਈਕੋਲੋਜੀ ਜਾਂ ਪਰਸੈਪਸ਼ਨ ਨਾ ਬਣੇ ਪੋਲੀਟੀਕਲੀ, ਉਸ ਤੋਂ ਬਚਣ ਲਈ ਬੀਜੇਪੀ ਆਪਣੀ ਸਟ੍ਰੈਟਜੀ ਜ਼ਰੂਰ ਲਗਾ ਰਹੀ ਹੈ। ਔਰ ਬੀਜੇਪੀ ਪਿਛਲੇ ਲੰਮੇ ਸਮੇਂ ਤੇ, ਇਸ ਤੋਂ ਪਹਿਲਾਂ ਜੋ ਮੇਅਰ ਸੀ, ਉਸ ਤੋਂ ਪਹਿਲਾਂ ਸੀ, ਤਾਂ ਬੀਜੇਪੀ ਇਸ ਮੇਅਰ ਚੋਣਾਂ ਤੇ ਜਾਂ ਮੇਅਰ ਬੀਜੇਪੀ ਦਾ ਬਣਦਾ ਰਿਹਾ ਹੈ। ਬੀਜੇਪੀ ਕਾਬਜ ਰਹੀ ਹੈ ਐਮਸੀ ਚੋਣਾਂ ਤੇ Chandigarh ਦੇ ਅੰਦਰ, ਤਾਂ ਉਸ ਨੂੰ ਬੀਜੇਪੀ ਖੋਣਾ ਵੀ ਨਹੀਂ ਚਾਹੁੰਦੀ। ਔਰ ਦੂਸਰਾ ਪਰਸੈਪਸ਼ਨ ਦੀ ਗੱਲ ਹੈ, ਤੀਸਰਾ 2024 ਲੋਕ ਸਭਾ ਤੋਂ ਪਹਿਲਾਂ ਇਸ ਦਾ Chandigarh ਦੇ ਉੱਤੇ ਅਤੇ ਬਾਕੀ ਲੋਕ ਸਭਾ ਸੀਟਾਂ ਤੇ ਵੀ ਅਸਰ ਪਏਗਾ, ਕਿਉਂਕਿ ਮੌਜੂਦਾ ਇੱਥੇ ਜਿਹੜੇ ਸਾਂਸਦ ਨੇ ਉਹ ਕਿਰਨ ਖੇਰ ਬੀਜੇਪੀ ਦੇ ਨੇ, ਤਾਂ ਉਨ ਚੀਜ਼ਾਂ ਨੂੰ ਵੀ ਬੀਜੇਪੀ ਦੇਖ ਕੇ ਚੱਲ ਰਹੀ ਹੈ। ਬੀਜੇਪੀ ਨਹੀਂ ਚਾਹੁੰਦੀ ਕਿ ਹੱਥੋਂ ਆ ਚੀਜ਼ਾਂ ਜਾਣ, ਐਮਸੀ ਚੋਣਾਂ ਜਾਣ ਔਰ ਇੱਕ ਪਰਸੈਪਸ਼ਨ ਜਿਹੜੀ ਹੈ ਉਹ ਬੀਜੇਪੀ ਦੇ ਖਿਲਾਫ ਬਣੇ। ਇਸ ਕਰਕੇ ਬੀਜੇਪੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਔਰ ਪਰ ਦੂਸਰੇ ਪਾਸੇ Congress ਅਤੇ ਆਮ ਆਦਮੀ ਪਾਰਟੀ ਨੇ ਜਿਹੜੀ ਸਟ੍ਰੈਟਜੀ ਲਗਾਈ ਹੈ, ਅਲਾਈਅੰਸ ਦੀ ਸ਼ੁਰੂਆਤ Chandigarh ਤੋਂ ਕੀਤੀ ਹੈ, ਐਮਸੀ ਚੋਣਾਂ ਤੋਂ ਕੀਤੀ ਹੈ, ਤਾਂ ਉਸ ਨੂੰ ਵੀ ਮਾਤ ਦੇਣਾ ਪੋਸੀਬਲ ਨਹੀਂ ਨਜ਼ਰ ਆਉਂਦਾ, ਸੰਭਵ ਨਹੀਂ ਲੱਗਦਾ ਕਿ ਬੀਜੇਪੀ ਉਸ ਆંકੜੇ ਨੂੰ ਤੋੜ ਸਕਦੀ ਹੈ, ਕਿਉਂਕਿ 13 ਜਿਹੜੀਆਂ 13 ਕਾਉਂਸਲਰ ਨੇ ਉਹ ਆਮ ਆਦਮੀ ਪਾਰਟੀ ਦੇ ਨੇ ਅਤੇ 7 ਕਾਉਂਸਲਰ Congress ਦੇ ਨੇ, ਤਾਂ 19 ਕਾਉਂਸਲਰ ਚਾਹੀਦੇ ਹੁੰਦੇ ਆ ਮੇਅਰ ਬਣਨ ਲਈ। ਤਾਂ ਬੀਜੇਪੀ ਉਸ ਨੂੰ ਕਿਵੇਂ ਟੈਕਲ ਕਰੇਗੀ, ਉਹ ਅੱਜ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ। ਔਰ ਜਿਵੇਂ ਮਨੋਜ ਵੀ ਤਸਵੀਰਾਂ ਵਿਖਾ ਰਹੇ ਸੀ, ਬਾਹਰ ਤਾਂਤਾ ਲੱਗਿਆ ਹੋਇਆ ਐਮਸੀ ਆਫਿਸ ਦੇ, ਔਰ ਇੱਥੇ ਕੁਝ ਹੀ ਦੇਰ ਦੇ ਅੰਦਰ ਜਿਹੜੇ ਕਾਉਂਸਲਰ ਨੇ, ਉਹਨਾਂ ਦੇ ਸਪੋਰਟਰ ਨੇ, ਉਹ ਜ਼ਰੂਰ ਪਹੁੰਚਣੇ ਸ਼ੁਰੂ ਹੋਣਗੇ। ਔਰ ਅੰਦਰ ਜਾ ਕੇ ਕਿਸ ਤਰੀਕੇ ਦਾ ਮਾਹੌਲ ਰਹਿੰਦਾ ਹੈ ਜਾਂ ਕੀ ਇੱਕ ਟਸਲ ਰਹਿੰਦੀ ਹੈ ਆਮ ਆਦਮੀ ਪਾਰਟੀ, Congress ਔਰ ਬੀਜੇਪੀ ਦੇ ਵਿਚਕਾਰ, ਉਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ, ਸਰਬਜੋਤ।
ਅਮਨ, ਇੱਕ ਹੋਰ ਗੱਲ ਤੁਹਾਡੇ ਤੋਂ ਸਮਝਣਾ ਚਾਹਾਂਗੇ। ਜੋ ਮੇਅਰ ਦੀ ਚੋਣ ਹੁੰਦੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣਾਂ ਹੁੰਦੀਆਂ ਨੇ, ਇਸ ਵਿਚਾਲੇ ਐਂਟੀ ਡਿਫੈਕਸ਼ਨ ਲਾਅ ਲਾਗੂ ਨਹੀਂ ਹੁੰਦਾ।
ਦੇਖੋ, ਸਾਰੀ ਚੀਜ਼ਾਂ ਨੇ ਸਰਬਜੋਤ, ਪਰ ਇਹਨਾਂ ਤੇ ਨਜ਼ਰ ਜ਼ਰੂਰ ਰਹੇਗੀ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਹਲੇ ਤੱਕ ਨੋਮੀਨੇਸ਼ਨ ਵੀ ਵਾਪਸ ਨਹੀਂ ਹੋਇਆ ਬੰਟੀ ਉਹਨਾਂ ਦਾ, ਤਾਂ ਕਿਆ ਉਹਨਾਂ ਦਾ ਨੋਮੀਨੇਸ਼ਨ ਵਾਪਸ ਐਕਸੈਪਟ ਹੋਏਗਾ ਔਰ ਜੇਕਰ ਹੁੰਦਾ ਹੈ ਤਾਂ ਕਿਆ ਉਹ ਇੱਕ ਵੋਟ ਹੀ ਘਟੇਗੀ ਕਾਉਂਸਲਰ ਦੀ ਜਾਂ ਉਸ ਚੀਜ਼ ਨੂੰ ਹੋਰ ਨਜ਼ਰੀਏ ਦੇ ਨਾਲ ਦੇਖਿਆ ਜਾਏਗਾ? ਕਿਆ 19 ਵੋਟਾਂ ਪੂਰੀਆਂ ਹੋਣਗੀਆਂ ਮੇਅਰ ਬਣਨ ਲਈ ਜਾਂ ਉਸ ਨੂੰ ਵੀ ਉਸ ਦੇ ਅੰਦਰ ਕੋਈ ਟੈਕਨੀਕੈਲਿਟੀ ਦਰਜ ਕਰਵਾਈ ਜਾਂਦੀ ਹੈ? ਕਿਉਂਕਿ ਬੀਜੇਪੀ ਦੇ ਲਈ ਇਹੀ ਇੱਕ ਖਤਰਾ ਆਮ ਆਦਮੀ ਪਾਰਟੀ ਅਤੇ Congress ਨੂੰ ਲੱਗਦਾ ਹੈ ਕਿ ਬੀਜੇਪੀ ਕੋਈ ਨਾ ਕੋਈ ਇਸ ਤਰੀਕੇ ਦਾ ਸਿਆਸੀ ਤੌਰ ਤੇ ਤੰਤਰ ਵਰਤ ਕੇ ਜਿਹੜਾ ਹੈ ਉਹ ਕੋਈ ਸਟ੍ਰੈਟਜੀ ਲਗਾ ਕੇ ਚਿੱਤ ਕਰ ਸਕਦੀ ਹੈ ਔਰ ਇਹ ਹੈਰਾਨੀਜਨਕ ਜ਼ਰੂਰ ਰਹੇਗਾ ਜੇਕਰ ਇਸ ਤਰੀਕੇ ਦਾ ਕੁਝ ਹੁੰਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਅਤੇ Congress ਨੇ ਜੋ ਸਟ੍ਰੈਟਜੀ ਲਗਾਈ ਉਸ 'ਚ ਸਾਫ਼ ਤੌਰ ਤੇ ਉਹਨਾਂ ਨੂੰ ਨਜ਼ਰ ਆਉਂਦਾ ਹੈ ਕਿ ਮੇਅਰ ਉਹਨਾਂ ਦਾ ਬਣਿਆ ਹੋਇਆ ਹੈ ਔਰ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ Congress ਦਾ ਬਣਿਆ ਹੋਇਆ ਹੈ। ਪਰ ਇਨ ਚੀਜ਼ਾਂ ਤੇ ਬੀਜੇਪੀ ਕੀ ਸਟ੍ਰੈਟਜੀ ਲਗਾਏਗੀ? ਕਿਉਂਕਿ ਹਲੇ ਤੱਕ ਬੀਜੇਪੀ ਬੜੇ ਇੱਕ ਪੀਸਫੁਲ ਔਰ ਕਾਮ ਤਰੀਕੇ ਤੇ ਕਹੀਏ ਤਾਂ ਪੂਰਾ ਠਹਿਰਾਵ ਦੇ ਨਾਲ ਆਪਣੀ ਰਣਨੀਤੀ ਤੇ ਕੰਮ ਕਰ ਰਹੀ ਹੈ। ਕੋਈ ਵੀ ਇਸ ਤਰੀਕੇ ਦੇ ਪੱਤੇ ਨਹੀਂ ਖੋਲੇ ਕਿ ਕਿਆ ਉਹਨਾਂ ਨੇ ਜਿਵੇਂ ਆਮ ਆਦਮੀ ਪਾਰਟੀ ਤੇ Congress ਨੇ ਕਰਿਆ ਕਿ ਅਲਾਈਅੰਸ ਕਰ ਲਿਆ ਔਰ ਉਹਨਾਂ ਨੇ ਪੂਰੀ ਸਟ੍ਰੈਟਜੀ ਇੱਕ ਡਿਸਕਲੋਜ਼ ਕਰਤੀ, ਪਰ ਬੀਜੇਪੀ ਇਸ ਤਰੀਕੇ ਦੇ ਨਾਲ ਕੰਮ ਨਹੀਂ ਕਰਦੀ। ਬੀਜੇਪੀ ਮੌਕੇ ਤੇ ਆ ਕੇ ਆਪਣੀ ਰਣਨੀਤੀ ਪ੍ਰੈਕਟੀਕਲ ਰੂਪ 'ਚ ਦਰਸਾਉਂਦੀ ਹੈ। ਤਾਂ ਕਿਆ ਉਹ ਅੱਜ ਇੱਥੇ ਚੀਜ਼ ਨਜ਼ਰ ਆਏਗੀ ਜਾਂ ਫਿਰ ਇਸ ਚੀਜ਼ ਨੂੰ ਐਕਸੈਪਟ ਕੀਤਾ ਜਾਏਗਾ ਬੀਜੇਪੀ ਵੱਲੋਂ ਕਿ Congress ਦਾ ਔਰ ਆਮ ਆਦਮੀ ਪਾਰਟੀ ਦਾ ਮਿਲ ਕੇ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਬਣੇ ਨੇ, ਉਸ ਚੀਜ਼ ਨੂੰ ਬੀਜੇਪੀ ਐਕਸੈਪਟ ਕਰਦੀ ਔਰ ਕੀ ਕਹਿ ਕੇ ਐਕਸੈਪਟ ਕਰਦੀ ਹੈ, ਉਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਅਮਨ, ਮੇਰੇ ਸਹਿਯੋਗੀ ਲਾਈਵ ਜੁੜੇ ਸਾਡੇ ਨਾਲ। ਬਹੁਤ ਬਹੁਤ ਸ਼ੁਕਰੀਆ ਮਨੋਜ ਰਾਠੀ ਸਾਡੇ ਨਾਲ ਜੁੜੇ। ਤੇ ਥੋੜੀ ਹੀ ਦੇਰ 'ਚ Chandigarh 'ਚ INDIA ਗੱਠਜੋੜ ਦਾ ਟੈਸਟ ਹੋਣ ਜਾ ਰਿਹਾ ਹੈ। ਥੋੜੀ ਹੀ ਦੇਰ 'ਚ Chandigarh Mayor ਦੀ ਚੋਣ ਹੋਵੇਗੀ। ਮਿਲ ਕੇ ਚੋਣ ਲੜ ਰਹੇ ਨੇ ਆਮ ਆਦਮੀ ਪਾਰਟੀ ਤੇ Congress. ਦੱਸ ਕਿ INDIA ਗੱਠਜੋੜ ਦੀ ਬੀਜੇਪੀ ਦੇ ਨਾਲ ਸਿੱਧੀ ਟੱਕਰ ਹੈ। ਹਾਲ ਫਿਲਹਾਲ ਜੇ ਅਸੀਂ ਗੱਲ ਕਰੀਏ ਤੇ ਪਿਛਲੇ ਹਫਤੇ ਹੀ ਕਾਫੀ ਜੋ ਹੈ ਸਿਆਸੀ ਘਮਸਾਨ ਵੇਖਣ ਨੂੰ ਮਿਲਿਆ ਸੀਗਾ, ਜਦੋਂ ਕਿ ਪਹਿਲਾਂ ਤੇ ਆ ਡਿਸਾਈਡ ਕੀਤਾ ਗਿਆ ਸੀ ਕਿ ਹਰ ਪਾਰਟੀ ਆਪਣੇ ਆਪਣੇ ਲੈਵਲ ਤੇ ਮੇਅਰ ਦੀ ਚੋਣ ਲੜੇਗੀ, ਪਰ ਬਾਅਦ 'ਚ ਜੋ ਹੈ ਆ ਗੱਠਜੋੜ ਹੋਇਆ ਆਮ ਆਦਮੀ ਪਾਰਟੀ ਤੇ Congress ਦੇ ਵਿਚਾਲੇ ਤੇ ਇਸ ਦੇ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ ਦੇ ਵੱਲੋਂ ਕੈਂਡੀਡੇਟ ਭਰਿਆ ਗਿਆ ਹੈ, ਉਮੀਦਵਾਰੀ ਭਰੀ ਗਈ ਹੈ। ਇਸ ਦੇ ਵਿਚਾਲੇ Congress ਦੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਨੇ।